ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਅਮਰੀਕਾ ਵਿੱਚ ਜਿਹੜਾ ਟਰੱਕ ਐਕਸੀਡੈਂਟ ਹੋਇਆ, ਜਿਸ ਤੇ ਵੀਰ ਹਰਜਿੰਦਰ ਸਿੰਘ, ਜਿਸ ਦਾ ਪਿੰਡ ਕੇ ਤਰਨ ਤਾਰਨ ਦੇ ਕੋਲ ਰਟੌਲ ਆ, ਉਹਦੇ ਬਾਰੇ ਅਕਸਰ ਹੀ ਸੋਸ਼ਲ ਮੀਡੀਆ ਤੇ ਵੱਖ-ਵੱਖ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਉਹ ਆ ਰਹੀਆਂ ਵਾ। ਕੋਈ ਕਹਿ ਰਿਹਾ ਕਿ ਉਹਨੂੰ ਪੰਤਾਲੀ ਸਾਲ ਦੀ ਸਜ਼ਾ ਹੋ ਗਈ ਆ, ਪਰ ਕਦੇ ਵੀ ਕੋਈ ਵਿਅਕਤੀ, ਕਦੇ ਵੀ ਕੋਈ ਇਨਸਾਨ ਜਿਹੜਾ ਆਪਣੇ ਘਰੋਂ ਇਹ ਗੱਲ ਤੈਅ ਕਰਕੇ ਨਹੀਂ ਨਿਕਲਦਾ ਕਿ ਮੈਂ ਅੱਜ ਕਿਸੇ ਨੂੰ ਮਾਰਨਾ ਆ ਜਾਂ ਮੈਂ ਕਿਸੇ ਨੂੰ ਮਾਰਨ ਚੱਲਿਆ ਵਾਂ। ਉਹ ਹਮੇਸ਼ਾ ਆਪਣੇ ਬਚਾਅ ਵਾਸਤੇ ਖਾਸ ਕਰਕੇ ਡਰਾਈਵਰ ਵੀਰ ਅਰਦਾਸ ਕਰਕੇ ਤੁਰਦੇ ਆ ਕਿ ਪਰਮਾਤਮਾ ਸਾਡਾ ਵੀ ਭਲਾ ਕਰੀਂ ਅਤੇ ਅਗਲਿਆਂ ਰਾਹ ਵਿੱਚ ਮਿਲਣ ਵਾਲਿਆਂ ਦਾ ਵੀ ਭਲਾ ਕਰੀਂ। ਕਿਉਂਕਿ ਜਦੋਂ ਕੋਈ ਵੀਰ ਇੱਥੋਂ ਬਾਹਰ ਵੱਲ ਨੂੰ ਜਾਂਦਾ ਆ ਨਾ, ਤਾਂ ਉਹ ਉਸ ਮੁਲਕ ਨੂੰ ਬਹੁਤ ਪਿਆਰ ਕਰਦਾ ਹੁੰਦਾ ਜਿਸ ਮੁਲਕ ਵੱਲ ਨੂੰ ਉਹ ਤੁਰਿਆ ਹੁੰਦਾ ਵਾ, ਕਿਉਂਕਿ ਜਿੱਥੋਂ ਉਹਨੇ ਇੱਕ ਰੋਜ਼ੀ ਰੋਟੀ ਕਮਾਉਣੀ ਹੁੰਦੀ ਆ, ਅਤੇ ਜਿਹੜਾ ਮੁਲਕ ਉਹਨੂੰ ਰੋਜੀ ਰੋਟੀ ਦੇਵੇਗਾ ਉਹ ਉਸ ਮੁਲਕ ਵਾਸਤੇ ਕਦੇ ਵੀ ਮਾੜਾ ਨਹੀਂ ਸੋਚ ਸਕਦਾ ਅਤੇ ਉਹ ਕਦੇ ਵੀ ਨਹੀਂ ਇਹ ਗੱਲ ਸੋਚਦਾ ਕਿ ਅੱਜ ਮੈਂ ਕਿਸੇ ਨੂੰ ਮਾਰਨ ਵਾਸਤੇ ਨਿਕਲਣਾ ਵਾ। ਸੋ ਜੋ ਉਸ ਦਿਨ ਹਰਜਿੰਦਰ ਵੀਰ ਨਾਲ ਹੋਇਆ, ਇਹ ਗੱਲ ਕੋਈ ਪਰਸਨਲੀ ਨਹੀਂ ਮੈਂ ਕਹਿ ਰਹੀ ਕਿ ਮੈਨੂੰ ਕੋਈ ਪਰਸਨਲੀ ਪਤਾ ਵਾ, ਜੋ ਅੱਜ ਕੱਲ੍ਹ ਅਸੀਂ ਵੇਖ ਰਹੇ ਹਾਂ, ਜੋ ਸੁਣ ਰਹੇ ਹਾਂ, ਜੋ ਪੜ੍ਹ ਰਹੇ ਹਾਂ, ਉਹਦੇ ਮੁਤਾਬਕ ਹੀ ਮੈਂ ਗੱਲ ਕਰ ਰਹੀ ਹਾਂ ਕਿ ਕੱਲ੍ਹ ਮੈਂ ਵੇਖ ਰਹੀ ਸੀ ਅਤੇ ਇੱਕ ਵੀਰ ਜੋ ਉੱਥੇ ਹੀ ਰਹਿੰਦਾ ਉਹ ਦੱਸ ਰਿਹਾ ਸੀਗਾ ਕਿ ਉਹਨੇ ਪੰਦਰਾਂ ਤੋਂ ਵੀਹ ਮਿੰਟ ਗੱਡੀ ਇੱਕ ਸਾਈਡ 'ਤੇ ਲਾ ਕੇ ਰੱਖੀ ਅਤੇ ਵੇਖਿਆ ਵੀ ਇੱਧਰ ਉੱਧਰ ਕਿ ਕਿਤੇ ਕੋਈ ਆਉਂਦਾ ਨਾ ਹੋਵੇ, ਫਿਰ ਉਹਨੇ ਉੱਥੋਂ ਯੂ ਟਰਨ ਲਿਆ। ਪਰ ਅਸੀਂ ਇਕੱਲਾ ਉਸ ਵੀਰ ਹਰਜਿੰਦਰ ਦਾ ਹੀ ਕਸੂਰ ਨਹੀਂ ਆ, ਹੋ ਸਕਦਾ ਜਿਹੜੀ ਗੱਡੀ ਉਹਦੇ ਵਿੱਚ ਵੱਜੀ ਆ ਉਹ ਵੀ ਸਪੀਡ 'ਤੇ ਹੋਵੇ, ਉਹ ਵੀ ਆਪਣੀ ਜਾਨ ਗਵਾ ਗਏ। ਸਾਨੂੰ ਉਹਨਾਂ ਦਾ ਵੀ ਬਹੁਤ ਦੁੱਖ ਆ, ਕਿਉਂਕਿ ਜੋ ਇਸ ਦੁਨੀਆ ਤੋਂ ਚਲੇ ਜਾਂਦਾ ਨਾ ਉਹ ਕਦੇ ਵਾਪਸ ਨਹੀਂ ਆਉਂਦਾ, ਅਤੇ ਉਹ ਉਹਦੇ ਪਰਿਵਾਰ ਵਾਲੇ ਹੀ ਜਾਣਦੇ ਆ ਕਿ ਉਹਨਾਂ 'ਤੇ ਕੀ ਭਾਣਾ ਵਰਤਿਆ ਅਤੇ ਉਹਨਾਂ ਨੇ ਕਿਸ ਤਰ੍ਹਾਂ ਆਪਣਾ ਸਮਾਂ ਕੱਢਣਾ ਹੁੰਦਾ। ਉਹ ਜਿਹੜੇ ਇਸ ਜਹਾਨ ਤੋਂ ਤੁਰ ਗਏ ਉਹਨਾਂ ਵਾਸਤੇ ਵੀ ਸਾਨੂੰ ਬਹੁਤ ਦੁੱਖ ਅਤੇ ਬਹੁਤ ਹਮਦਰਦੀ ਆ। ਪਰ ਜਿਹੜਾ ਵੀਰ ਹਰਜਿੰਦਰ, ਇਹਦੇ ਵਾਸਤੇ ਵੀ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹ ਇਹਦੇ ਨਾਲ ਰਹਿਮੀ ਨਾਲ ਪੇਸ਼ ਆਵੇ, ਉਹ ਇਹਦੇ 'ਤੇ ਰਹਿਮ ਕਰਦਿਆਂ ਹੋਇਆਂ ਹੀ ਕੋਈ ਫੈਸਲਾ ਲਵੇ, ਕਿਉਂਕਿ ਜਦੋਂ ਕੋਈ ਆਪਣੀ ਜ਼ਮੀਨ ਵੇਚ ਕੇ ਬਾਹਰ ਵੱਲ ਨੂੰ ਤੁਰਦਾ ਆ ਨਾ, ਤਾਂ ਉਹ ਉੱਥੇ ਕਦੇ ਵੀ ਮਾੜਾ ਸੋਚ ਕੇ ਨਹੀਂ ਜਾਂਦਾ, ਕਿਉਂਕਿ ਉਹਨੇ ਉੱਥੋਂ ਰੋਟੀ ਕਮਾਉਣੀ ਹੁੰਦੀ ਆ। ਅਤੇ ਸਰਕਾਰ ਜਦੋਂ ਵੀ ਉਹਦੇ ਵਾਸਤੇ ਕੋਈ ਫੈਸਲਾ ਸੁਣਾਵੇ ਨਾ, ਤਾਂ ਰਹਿਮ ਕਰਕੇ ਫੇਰ ਹੀ ਕੋਈ ਫੈਸਲਾ ਲਵੇ। ਅਤੇ ਜਦੋਂ ਕੋਈ ਵਿਅਕਤੀ ਆਪਣੀ ਜ਼ਮੀਨ ਵੇਚ ਕੇ ਅਤੇ ਫਿਰ ਬਾਹਰ ਦੇ ਮੁਲਕ ਨੂੰ ਤੁਰਦਾ ਆ ਨਾ, ਤਾਂ ਜਦੋਂ ਉਹ ਉੱਥੋਂ ਵਾਪਸ ਆ ਜਾਵੇ ਜਾਂ ਡਿਪੋਰਟ ਕਰ ਦਿੱਤਾ ਜਾਵੇ ਨਾ, ਉਹ ਵੀ ਕੋਈ ਸਜ਼ਾ ਘੱਟ ਨਹੀਂ ਹੁੰਦੀ। ਅਤੇ ਸਰਕਾਰ ਨੇ ਜੇ ਸਜ਼ਾ ਹੀ ਦੇਣੀ ਆ ਤਾਂ ਉਹ ਹਰਜਿੰਦਰ ਨੂੰ ਡਿਪੋਰਟ ਕਰਕੇ ਵਾਪਸ ਭੇਜ ਦੇਵੇ, ਤਾਂ ਕਿ ਉਹਦੀ ਬੁੱਢੀ ਮਾਂ ਜਿਹਦੇ ਉੱਦਣ ਦੇ ਅੱਥਰੂ ਨਹੀਂ ਸੁੱਕੇ, ਘੱਟੋ ਘੱਟ ਉਹਦਾ ਪੁੱਤਰ ਉਹਦੀਆਂ ਅੱਖਾਂ ਦੇ ਸਾਹਮਣੇ ਤਾਂ ਰਵੇ।
ਇਸ ਲਈ ਸਾਡੀ ਸਰਕਾਰ ਨੂੰ ਵੀ ਚਾਹੀਦਾ ਆ ਕਿ ਉਹ ਵੀ ਇਸ ਗੱਲ ਦੇ ਵਿੱਚ ਉਹਦਾ ਸਾਥ ਦੇਵੇ, ਸਰਕਾਰ ਵੀ ਸਾਹਮਣੇ ਆਵੇ। ਅਤੇ ਬਾਕੀ ਬਹੁਤ ਸਾਰੇ ਲੋਕ ਪਟੀਸ਼ਨ 'ਤੇ ਸਾਈਨ ਕਰਕੇ ਪਾ ਰਹੇ ਆ, ਅਸੀਂ ਵੀ ਪਾਈ ਆ। ਤੁਹਾਡੇ ਅੱਗੇ ਵੀ ਬੇਨਤੀ ਹੈ ਕਿ ਤੁਸੀਂ ਵੀ ਸਾਰੇ ਜਿਨ੍ਹਾਂ ਜਿਨ੍ਹਾਂ ਨੇ ਉਸ ਪਟੀਸ਼ਨ 'ਤੇ ਸਾਈਨ ਨਹੀਂ ਕੀਤੇ, ਉਹ ਜ਼ਰੂਰ ਸਾਈਨ ਕਰਕੇ ਅਤੇ ਉਹ ਆਪਣੀ ਪਟੀਸ਼ਨ ਜਿਹੜੀ ਪਾਉਣ, ਕਿਉਂਕਿ ਹੋ ਸਕਦਾ ਸਾਡੇ ਇਸ ਤਰ੍ਹਾਂ ਕਰਨ ਦੇ ਨਾਲ ਉਸ ਵੀਰ ਦੀ ਕੁਝ ਮਦਦ ਹੋ ਸਕੇ, ਸਰਕਾਰ ਉਹਦੇ 'ਤੇ ਰਹਿਮ ਕਰ ਦੇਵੇ ਅਤੇ ਉਹ ਵੀਰ ਜਿਹੜਾ ਉਹਨੂੰ ਰਾਹਤ ਮਿਲ ਸਕੇ।